ਤਾਂ ਜੀ ਜਿਹੜੀ ਲਾਸ਼ ਮਿਲੀ ਸੀ, ਕੀ ਮਾਮਲਾ, ਕਿੱਥੋਂ ਮਿਲੀ ਹੈਗੀ ਹੈ?
ਮੈਂ ਏਐਸਆਈ ਗੁਰਇਕਬਾਲ ਸਿੰਘ, ਥਾਣਾ ਸਿਟੀ ਸ਼੍ਰੀ ਮੁਕਤਸਰ ਸਾਹਿਬ ਤਫਤੀਸ਼ੀ ਲੱਗਾ ਹਾਂ। ਅੱਜ ਇੱਕ ਟੈਲੀਫੋਨ ਥਾਣਾ ਵਿਖੇ ਮੌਸੂਲ ਹੋਇਆ ਸੀ ਕਿ ਇੱਕ ਨਾਮਲੂਮ ਵਿਅਕਤੀ ਦੀ ਲਾਸ਼ ਜਲਾਲਾਬਾਦ ਰੋਡ ਬਾਈਪਾਸ ਪੁਲ ਸੂਆ ਦੇ ਵਿੱਚ ਫਸੀ ਹੋਈ ਹੈ, ਜਿੱਥੇ ਅਸੀਂ ਮੌਕੇ ਪਰ ਪੁੱਜ ਕੇ ਲਾਸ਼ ਨੂੰ ਸੂਏ ਦੇ ਵਿੱਚੋਂ ਬਾਹਰ ਕਢਵਾਇਆ ਗਿਆ। ਲਾਸ਼ ਦੀ ਮੌਕਾ ਪਰ ਸ਼ਨਾਖਤ ਨਾ ਹੋਣ ਕਰਕੇ ਲਾਸ਼ ਨੂੰ ਸ਼ਨਾਖਤ ਲਈ ਬਹੱਤਰ ਘੰਟੇ ਵਾਸਤੇ ਸਿਵਲ ਹਸਪਤਾਲ ਮੋਰਚਰੀ ਵਿਖੇ ਰਖਾਇਆ ਗਿਆ ਹੈ, ਜਿਸ ਦੇ ਬਾਰੇ ਲਾਸ਼ ਦੀ ਸ਼ਨਾਖਤ ਹੋਣ ਤੇ ਅਤੇ ਬਾਅਦ ਪੋਸਟ ਜੈਸੀ ਸੂਰਤ ਹੋਵੇਗੀ, ਉਸ ਸੰਬੰਧੀ ਕਾਰਵਾਈ ਕੀਤੀ ਜਾਵੇਗੀ।
ਤੇ ਇਹਦਾ ਕੋਈ ਪਤਾ ਲੱਗਿਆ ਵੀ ਕਿੱਥੋਂ ਦਾ, ਕਿਵੇਂ ਸੀ, ਪੰਜਾਬੀ ਦਾ ਕੌਣ ਹੈ, ਕੀ ਹੈ?
ਨਹੀਂ, ਅਜੇ ਤੱਕ ਇਹਦੇ ਬਾਰੇ ਕੋਈ ਅਹ, ਪਤਾ ਨਹੀਂ ਲੱਗਿਆ। ਇਹ ਕਰੀਬ ਪੈਂਤੀ ਚਾਲੀ ਸਾਲ ਦੇ ਵਿੱਚ ਵਿੱਚ, ਤੀਹ ਪੈਂਤੀ ਸਾਲ ਦੀ ਕਰੀਬ ਉਮਰ ਹੋਵੇਗੀ ਇਸ ਦੀ ਤੇ ਮੋਨਾ ਨੌਜਵਾਨ ਵਿਅਕਤੀ ਹੈ। ਇਹਦੇ ਬਾਰੇ ਅਜੇ ਕੋਈ ਸ਼ਨਾਖਤ ਨਹੀਂ ਹੋਈ।
ਕੋਈ ਵੇਖਣ ਚ ਲੱਗਦਾ ਵੀ ਕੋਈ ਵੀ ਕਤਲ ਜਾਂ ਕੁਛ ਇਹੋ ਜਿਹਾ?
ਨਹੀਂ, ਇਸ ਤਰ੍ਹਾਂ ਦਾ ਕੋਈ ਵੀ ਚਿੰਨ੍ਹ ਉਹਦੀ ਲਾਸ਼ ਦੇ ਉੱਪਰੋਂ ਨਹੀਂ ਮਿਲਿਆ ਵੀ ਕਤਲ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਹਾਦਸਾ ਲੱਗਿਆ ਹੋਵੇ। ਬਾਕੀ ਪੋਸਟਮਾਰਟਮ ਰਿਪੋਰਟ ਆਉਣ ਤੇ ਪਤਾ ਲੱਗਣਾ ਸਾਨੂੰ।
ਕਿੰਨੇ ਘੰਟੇ ਵਾਸਤੇ ਰੱਖੀ ਗਈ ਸੀ?
ਇਹ ਬਹੱਤਰ ਘੰਟੇ ਵਾਸਤੇ ਰੱਖੀ ਗਈ। ਬਹੱਤਰ ਘੰਟੇ ਤੋਂ ਬਾਅਦ ਜੇਕਰ ਸ਼ਨਾਖਤ ਹੋ ਜਾਂਦੀ ਹੈ ਤਾਂ ਵਾਰਸਾਂ ਦੇ ਮੁਤਾਬਕ ਕਾਰਵਾਈ ਕਰਾਂਗੇ, ਨਹੀਂ ਪੋਸਟਮਾਰਟਮ ਕਰਵਾ ਕੇ ਅਗਲੀ ਕਾ- ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਕੀ ਨਾਮ ਹੈ ਜੀ ਸੰਸਥਾ ਦਾ?
ਦਵਿੰਦਰ ਗਾਂਧੀ, ਪ੍ਰਧਾਨ, ਬਾਬਾ ਸ਼ਨੀ ਦੇਵ ਸੇਵਾ ਸੁਸਾਇਟੀ ਰਜਿਸਟਰ ਸ਼੍ਰੀ ਮੁਕਤਸਰ ਸਾਹਿਬ, ਜੋ ਸਾਲ ਦੋ ਹਜ਼ਾਰ ਅੱਠ ਤੋਂ ਲਵਾਰਿਸ ਲਾਸ਼ਾਂ ਦੇ ਅੰਤਿਮ ਸੰਸਕਾਰ ਕਰਨ ਦੀ ਸੇਵਾ ਨਿਭਾ ਰਹੀ ਹੈ। ਅੱਜ ਸਵੇਰ ਇੱਕ ਥਾਣਾ ਸਿਟੀ ਪੁਲਿਸ ਦੇ ਐਸਆਈ ਇੱਕ ਗੁਰਇਕਬਾਲ ਸਿੰਘ ਦਾ ਫੋਨ ਆਇਆ ਸੀ ਕਿ ਜਲਾਲਾਬਾਦ ਰੋਡ ਸੂਏ ਤੇ ਇੱਕ ਲਾਸ਼ ਫਸੀ ਹੋਈ ਹੈ, ਜਿਸ ਨੂੰ ਮੌਕੇ ਤੇ ਟੀਮ ਪਹੁੰਚ ਗਈ ਸੀ ਬਾਬਾ ਸ਼ਨੀ ਦੇਵ ਸੇਵਾ ਸੁਸਾਇਟੀ ਦੀ ਹੈਪੀ ਸੀ ਵੀ ਰਾਜੂ ਅਰੋੜਾ, ਜਸਵਿੰਦਰ ਸਿੰਘ, ਤੇ ਮੌਕੇ ਤੇ ਉਸ ਨੂੰ ਲਾਸ਼ ਨੂੰ ਬਾਹਰ ਕਢਵਾ ਕੇ ਲਾਸ਼ ਨੂੰ ਸ਼ਨਾਖਤ ਲਈ ਪੁਲਿਸ ਦੇ ਸਹਿਯੋਗ ਨਾਲ ਸ਼੍ਰੀ ਮੁਕਤਸਰ ਸਾਹਿਬ ਦੇ ਸਰਕਾਰੀ ਹਸਪਤਾਲ ਵਿੱਚ ਰਖਾ ਦਿੱਤਾ ਗਿਆ ਸੀ ਬਹੱਤਰ ਘੰਟੇ ਵਾਸਤੇ। ਬਹੱਤਰ ਘੰਟੇ ਵਾਸਤੇ ਪੁ- ਉਸ ਨੂੰ ਲਾਸ਼ ਨੂੰ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ। ਅਗਰ ਜੇਕਰ ਉਸ ਦੀ ਸ਼ਨਾਖਤ ਨਹੀਂ ਹੁੰਦੀ ਤਾਂ ਬ- ਬਾਅਦ ਬਹੱਤਰ ਘੰਟੇ ਪੁਲਿਸ ਵੱਲੋਂ ਉਸ ਦਾ ਪੋਸਟਮਾਰਟਮ ਸਰਕਾਰੀ ਹਸਪਤਾਲ ਵਿੱਚੋਂ ਕਰਵਾ ਦਿੱਤਾ ਜਾਵੇਗਾ ਤੇ ਲਾਸ਼ ਦਾ ਅੰਤਿਮ ਸੰਸਕਾਰ ਬਾਬਾ ਸ਼ਨੀ ਦੇਵ ਸੇਵਾ ਸੁਸਾਇਟੀ ਵੱਲੋਂ ਕੀਤਾ ਜਾਵੇਗਾ।
ਕੀ ਅਹ, ਕਿੰਨੀ ਕੁ ਉਮਰ ਸੀ?
ਇਹ ਤੀਹ ਦੇ ਪੈਂਤੀ ਤੋਂ ਚਾਲੀ ਸਾਲ ਦੇ ਕਰੀਬ ਸੀਗੀ ਉਸ ਲਾਸ਼ ਦੀ, ਜਿਸ ਦੇ ਪੀਲੇ ਰੰਗ ਦੀ ਸ਼ਾਇਦ ਸ਼ਰਟ ਪਾਈ ਹੋਈ ਸੀ, ਟੀ-ਸ਼ਰਟ ਪਾਈ ਹੋਈ ਸੀ।
ਕੋਈ ਵੇਖਣ ਚ ਕੀ ਲੱਗਦਾ ਸੀਗਾ ਕਿ ਅਹ, ਕਿਵੇਂ ਡੈਥ ਜਾਂ ਕਿਵੇਂ ਆਇਆ ਹੈਗਾ ਉਹ ਪਤਾ?
ਵੇਖਣ ਤੇ ਤਾਂ ਪ- ਸਰਕਾਰੀ ਡਾਕਟਰਾਂ ਦੀ ਜੋ ਵੀ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗਦਾ ਹੈ। ਅਸਾਂ ਉਸ ਨੂੰ ਲਾਸ਼ ਨੂੰ ਬਾਹਰ ਨਹੀਂ, ਉਸਦੇ ਸੱਟਾਂ ਸੁੱਟਾਂ ਦੇ ਕੋਈ ਸਾਨੂੰ ਨਹੀਂ ਦਿਖਿਆ।
ਨਹੀਂ ਕੋਈ ਸੱਟਾਂ ਸੁੱਟਾਂ ਵੀ ਸੀਗੀਆਂ ਜਾਂ ਵੈਸੇ? ਹੂੰ। ਹਜੇ ਤੱਕ ਕੋਈ ਪਤਾ ਨਹੀਂ ਲੱਗਿਆ?
ਜਿਸ ਨੂੰ ਅਜੇ ਤੱਕ ਕੋਈ ਪਤਾ ਨਹੀਂ ਲੱਗਿਆ। ਥਾਣਾ ਸਿਟੀ ਦੇ ਐਸਆਈ ਗੁਰਇਕਬਾਲ ਸਿੰਘ ਇਸ ਲਾਸ਼ ਦੇ ਬਾਰੇ ਵਾਰਸਾਂ ਦੀ ਭਾਲ ਜਾਰੀ ਹੈ ਉਹਨਾਂ ਵੱਲੋਂ।
ਕਿਹੜੇ ਰੋਡ ਤੇ ਸੀ?
ਇਹ ਜਲਾਲਾਬਾਦ ਰੋਡ ਸੂਏ ਦੇ।